ਪ੍ਰਮੋਸ਼ਨ ਦੇ ਲੈਣ ਦੇ ਲਈ ਬੰਦੇ ਮਾਰੇ ਜਾਂਦੇ ਸੀ। ਹੌਲਦਾਰ ਨਾਲ ਦੀ ਨਾਲ ਐਨਕਾਊਂਟਰ ਕਰਦਾ ਸੀ, ਸਬ ਇੰਸਪੈਕਟਰ ਬਣ ਜਾਂਦਾ ਸੀ। ਸਬ ਇੰਸਪੈਕਟਰ ਐਨਕਾਊਂਟਰ ਕਰਦਾ ਸੀ, ਇੰਸਪੈਕਟਰ ਬਣ ਜਾਂਦਾ। Out of the way. Seniority wise ਤਰੱਕੀ ਨਹੀਂ ਹੁੰਦੀ ਸੀ। ਇਹ ਵੀ ਦੁਰਵਰਤੋਂ ਹੋਈ ਹੈ। ਇਹ ਸਾਰਾ ਇਥੋਸ ਹੈ ਜਿਹੜਾ ਨਾ, ਸਰਕਾਰੀ ਇਥੋਸ, ਰਾਜ ਪ੍ਰਬੰਧ ਦਾ ਇਥੋਸ, ਇਹ ਪੈਦਾ ਕੀਤਾ ਜਾਂਦਾ ਹੈ। ਗਿੱਲ ਕਿਹੜੇ ਬਾਗ ਦੀ ਮੂਲੀ ਹੈ? ਉਹ ਵੀ ਉਸੇ ਦੇ ਹਿੱਸਾ ਹੈ। ਸੰਧੂ ਵੀ ਉਸੇ ਦਾ ਹੀ ਹਿੱਸਾ ਹੈ। ਔਰ ਇਜ਼ਹਾਰ ਆਲਮ ਵਰਗੇ ਵੱਡੇ ਵੱਡੇ IAS, IPS, ਉਹ ਵੀ ਉਸੇ ਦੇ ਹਿੱਸੇ ਨੇ। ਜਿੰਨੀ ਬਿਊਰੋਕ੍ਰੇਸੀ ਹੈ, ਉਹ ਇਸੇ ਚੀਜ਼ ਦੇ ਨੇ। ਹਾਂ, ਲੋਕ ਵਿਰੋਧੀ ਪੱਕੇ ਨੇ, ਇਹ ਵੀ ਨਾਲ ਹੈ।
ਲੋਕਾਂ ਦੇ ਵਿਰੋਧੀ।
ਵਿਰੋਧ ਜਾਣਗੇ, ਇਹਨਾਂ ਦੀ ਮਾਨਸਿਕਤਾ ਬਣਾਉਣ ਦੇ ਨਾ, ਜਿਹੜਾ ਬੰਦਾ ਲੋਕ ਵਿਰੋਧੀ ਨਹੀਂ, ਨਾ ਉਹਦੀ ਤਰੱਕੀ ਹੋਵੇ, ਨਾ ਉਹਨੂੰ ਚੰਗੇ ਸਟੇਸ਼ਨ ਦੇਣ, ਆਖਣਗੇ ਕਰ ਦਿਓ ਲਾਈਨ ਹਾਜ਼ਰ, ਕਿਉਂਕਿ ਕਮਾਊ ਪੁੱਤ ਨਹੀਂ। ਕਮਾਊ ਪੁੱਤ ਨਹੀਂ, ਤੂੰ ਲਾਈਨ ਹਾਜ਼ਰ ਕਰ ਦਿਓ, ਨਾਲੇ ਭੁੱਖਾ ਮਰੇ, ਨਾਲੇ ਟਿਕ ਕੇ ਬਹਿ ਜੇ। ਜਿਹੜਾ ਬਾਹਰ ਆਵੇ, ਫੀਮ ਵਿਕਾਵੇ, ਚਕਲੇ ਚਲਾਵੇ, ਪੈਸੇ ਦੇਵੇ, ਪੈਸੇ ਕਮਾਵੇ, ਇਹਦੇ ਨਾਲੋਂ ਕਮਾਊ ਪੁੱਤ ਕਿਹੜਾ ਹੋ ਸਕਦਾ? ਜੇ ਤੁਹਾਨੂੰ ਸਧਾਰਨ 751 ਦਾ ਕੇਸ ਵੀ ਤੁਹਾਡੇ ਤੇ ਪੈ ਜੇ ਨਾ ਨਜਾਇਜ਼, ਟੱਬਰ 10 ਲੱਖ 'ਚ ਪੈ ਜਾਂਦਾ, ਜਿਹਨੂੰ ਘਰਦਿਆਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਸਾਡੇ ਤੇ ਕੇਸ ਕਿਉਂ ਪਿਆ। ਹੋਰ ਵੇਖੋ, ਤੁਹਾਡੀ IPC ਹੈ, CrPC ਹੈ, ਤੁਹਾਨੂੰ ਕਿਸੇ ਬੰਦੇ ਨੂੰ ਵੀ ਤੁਹਾਡਾ ਬਿਆਨ ਲੈ ਕੇ, ਤੁਹਾਡੇ ਬਾਰੇ ਬਿਆਨ ਲੈ ਕੇ ਤੁਹਾਨੂੰ ਫੜ ਲੈਣਗੇ। ਜਿਹਦਾ ਬਿਆਨ ਲੈਂਦਾ ਉਹਦਾ ਕੋਈ ਦਸਤਖਤ ਨਹੀਂ। ਤੁਹਾਡੇ ਇੱਕੋ ਥਾਂ ਦਸਤਖਤ ਕੀਤੇ ਜਾਂਦੇ ਆ ਜਦੋਂ ਤੁਹਾਡੀ ਜਾਮਾ ਤਲਾਸ਼ੀ ਲਈ ਜਾਂਦੀ ਹੈ। ਜਾਮਾ ਤਲਾਸ਼ੀ ਕੀ ਲੈਂਦੇ? ਮੰਨ ਲਓ ਤੁਹਾਡੇ ਕੋਲੇ 5000 ਰੁਪਈਆ, 5000 ਕੱਢ ਲੈਣਗੇ, ਉਹ ਆਪਦੀ ਜੇਬ 'ਚ ਪਾ ਲੈਣਗੇ ਤੇ ਜਾਮਾ ਤਲਾਸ਼ੀ ਵਾਲੇ ਖਾਲੀ ਕਾਗਜ਼ ਤੇ ਥੋੜੇ ਅੰਗੂਠਾ ਲਵਾ ਲੈਣਗੇ, ਉੱਤੇ ਲਿਖਣਗੇ ਜਾਮਾ ਤਲਾਸ਼ੀ ਕਾਇਦੇ ਕਾਨੂੰਨ ਅਨੁਸਾਰ ਲਈ ਗਈ ਤੇ ਕੋਈ ਪੈਸਾ ਬਰਾਮਦ ਨਹੀਂ ਕੀਤਾ ਗਿਆ, ਵਸੂਲ ਨਹੀਂ ਪਾਇਆ ਗਿਆ। ਪੈਸਾ ਚੱਕ ਕੇ ਆਪਦੀ ਜੇਬ 'ਚ ਪਾ ਲਿਆ, ਆਪਾਂ ਅੰਗੂਠਾ ਲਾਤਾ, ਥੋੜੀ ਜਿਹੀ ਇੱਕੋ ਥਾਂ ਤੁਹਾਡੇ ਦਸਤਖਤ ਹੁੰਦੇ ਨੇ, ਸਾਰੀ ਫਾਈਲ ਦੇ ਵਿੱਚ ਤੁਹਾਡੇ ਕਿਤੇ ਦਸਤਖਤ ਨਹੀਂ ਹੁੰਦੇ। ਜਿੰਨੀਆਂ ਵੀ ਅਪਰਾਧੀ ਫਾਈਲਾਂ ਨੇ, ਜਿਹਨੂੰ ਕ੍ਰਿਮੀਨਲ ਕੇਸ ਕਹਿੰਦੇ ਆਪਾਂ, ਇਹ ਤਾਂ ਤੁਹਾਡੇ ਮੁਲਕ ਦੇ ਕਾਨੂੰਨਾਂ ਦਾ ਹਾਲ ਹੈ, ਅੰਗਰੇਜ਼ ਨੇ ਠੋਸਿਆ ਤੇ ਉਹ ਅਜੇ ਤੱਕ ਜਾਰੀ ਹੈ।
KPS Gill ਤੇ ਆਉਂਦੇ ਆ।
ਹਾਂ, ਤੇ ਉਹ ਇਸੇ ਦਾ ਹਿੱਸਾ।
1988 ਤੋਂ ਲੈ ਕੇ 1995 ਦਾ ਦੌਰ ਪੰਜਾਬ।
ਦੌਰ ਪਿਆ, ਬਿਲਕੁਲ ਪਿਆ ਨਾ। ਕਿਹਾ ਜਾਂਦਾ
ਸਵਾਲ ਪੁੱਛਿਆ ਸੀ ਵੀ ਅਸਲ 'ਚ ਹੈ ਕੌਣ ਨੇ ਉਹ? ਸੁਪਰ ਕਾਪ ਹੈ ਕਿ ਨਹੀਂ ਹੈ?
ਵੇਖੋ ਵੀਰੇ, ਸੁਪਰ ਸ਼ਬਦ ਹੀ, ਕਿਸੇ ਵੀ ਬਿਊਰੋਕਰੇਟ ਨੂੰ ਸੁਪਰ ਕਹਿਣਾ, ਇਹ ਬਹੁਤ ਲੋਕਾਂ ਨਾਲ ਗੁਨਾਹ ਹੈ। ਕੋਈ ਕਾਪ ਹੋਵੇ, ਭਾਵੇਂ ਟੌਪ ਹੋਵੇ, ਉਹ ਸੁਪਰ ਨਹੀਂ ਹੋ ਸਕਦਾ। ਸੁਪਰ ਸਧਾਰਨ ਪਬਲਿਕ ਸਰਵੈਂਟ ਕਹੋ। ਲੋਕਾਂ ਨੂੰ ਕੀ ਦਿਖਾ ਰਹੇ ਆ ਵੀ ਸੁਪਰ ਕਾਪ ਹੈ? ਕਿਹੜੀ ਸੁਪਰੀਓਰਿਟੀ ਸੀ? ਕੋਈ ਉਹਦੇ ਚ ਵਿੱਦਿਆ ਜ਼ਿਆਦਾ ਸੀ? ਮੰਨ ਲਓ ਕੋਈ ਬਹੁਤ ਜ਼ਿਆਦਾ ਵਿਦਵਾਨ ਹੁੰਦਾ, ਜਾਂ ਉਹ ਚ ਬਹੁਤ ਵੱਡੀ ਇਨਸਾਨੀਅਤ ਸੀ,
ਇਨਸਾਨੀਅਤ ਸੀ?
ਸੀ, ਦੱਸਣ ਜਿਹਨੂੰ ਪਤਾ ਲੱਗੇ ਵੀ ਜੇ ਗਿੱਲ ਸਾਹਿਬ ਨਾ ਹੁੰਦਾ, ਇਨਸਾਨੀਅਤ ਸਾਡੇ ਕੋਲੇ ਨਹੀਂ ਆਉਣੀ ਸੀ। ਇਹ ਨਹੀਂ ਹੈ। ਇਸ ਕਰਕੇ ਇਹ ਸ਼ਬਦ ਦੀ ਵਰਤੋਂ ਵੀ ਗਲਤ ਹੈ। ਤੁਹਾਡੇ ਕੋਲੇ ਤੁਹਾਡੇ ਬਿਊਰੋਕਰੇਟ ਨਾਲੋਂ ਅੱਜ ਦੁਨੀਆ ਵੱਧ ਪੜ੍ਹੀ ਹੋਈ ਹੈ। ਵਰਦੀਧਾਰੀ ਬੰਦਿਆਂ ਨਾਲੋਂ ਤੁਰਿਆ ਜਾਂਦਾ ਸੜਕ ਦਾ ਬੰਦਾ ਵੱਧ ਪੜ੍ਹਿਆ ਲਿਖਿਆ। ਉਹਨੂੰ ਪਤਾ ਹੁੰਦੀ ਆ ਵਰਦੀਧਾਰੀ ਜਾਂਦੇ ਨੂੰ ਡੱਕਾ ਨਹੀਂ ਪਤਾ, ਸਿਵਾਏ ਗਾਲ ਦੇਣ ਤੋਂ, ਮੰਦਾ ਬੋਲਣ ਤੋਂ, ਉੱਚਾ ਬੋਲਣ ਤੋਂ, ਰਿਸ਼ਵਤ ਲੈਣ ਤੋਂ, ਝੂਠਾ ਪਰਚਾ ਦਰਜ ਕਰਨ ਤੋਂ, ਝੂਠੇ ਬਿਆਨ ਦਰਜ ਕਰਨ ਤੋਂ, ਝੂਠੇ ਬਿਆਨ ਲੈ ਕੇ ਜਿਹਦਾ ਮਰਜ਼ੀ ਨਾਂ ਪਾ ਤੇ ਜਿਹਦਾ ਮਰਜ਼ੀ ਨਾਂ ਕੱਢ ਦਿਓ। ਕਿਸੇ ਨੇ ਪੁੱਛਣਾ? ਕੋਰਟ ਜਿਹੜੀ ਫਾਈਲ ਤੁਸੀਂ ਦੇਤੀ, ਕੋਰਟ ਨੇ ਉਹ ਤੇ ਫੈਸਲਾ ਕਰਨਾ। ਜੋ ਝੂਠ ਪਤਾਣ ਤੁਸੀਂ ਫਾਈਲ ਬੰਨ੍ਹ ਕੇ ਦੇਤੀ, ਕੋਰਟ ਉਹ ਤੇ ਫੈਸਲੇ ਕਰੂਗੀ। ਇੱਕ ਸਰਕਾਰੀ ਵਕੀਲ ਉਹਦੇ ਨਾਲ ਖੜ੍ਹਾ ਹੁੰਦਾ ਵੀ ਜੋ ਕੁਛ ਕੀਤਾ ਜੀ ਬਿਲਕੁਲ ਠੀਕ ਕੀਤਾ। ਇੱਕ ਪ੍ਰਾਈਵੇਟ ਬੰਦਾ ਹੁੰਦਾ, ਵਕੀਲ ਉਹਦਾ ਹੁੰਦਾ, ਉਹ ਬੋਲੀ ਜਾਂਦਾ ਜੀ ਝੂਠ ਕੀਤਾ। ਜਿਹਨੂੰ ਇਹ ਸਾਰਾ ਕੁਝ ਸ਼ੈਤਾਨੀਅਤ ਦੀ ਜੜ ਕਰਕੇ ਹੈ। ਤੇ ਕੋਈ ਵੀ ਬੰਦਾ ਸੁਪਰ ਕਾਪ ਨਹੀਂ ਹੈ ਇੱਥੇ ਧਰਤੀ ਤੇ। ਜੇ ਕੋਈ ਕਹਿੰਦਾ ਤੇ ਗਲਤ ਹੈ।
ਫਿਰ ਕੀ ਹੈ ਉਹ?
ਸਧਾਰਨ ਬਿਊਰੋਕਰੈਟ। ਪਹਿਲੀ ਗੱਲ ਤਾਂ ਇਹ ਹੈ। ਹੁਣ ਉਹ ਬਿਊਰੋਕਰੈਟ ਦੀ ਆਪਣੀ ਕੌਂਸ਼ੀਅਸ ਕਿੰਨੀ ਹੈ, ਕਿਰਦਾਰ ਵੀ ਹੁੰਦਾ ਨਾ ਇੱਕ। ਜੇ ਉਹਦੇ ਚ ਕੋਲੇ ਦੇਸ਼ ਭਗਤੀ ਦਾ ਕਿਰਦਾਰ ਹੈ, ਇਨਸਾਨੀਅਤ ਦਾ ਕਿਰਦਾਰ ਹੈ, ਤੇ ਕੋਈ ਗੁਨਾਹ ਨਹੀਂ ਕਰੂ। ਜੇ ਇਨਸਾਨੀਅਤ ਦੇ ਕਿਰਦਾਰ ਕਿਤੇ ਨਾ ਕਿਤੇ ਮਾਈਨਸ ਹੈ, ਮਨੁੱਖਤਾ ਨੂੰ, ਮਨੁੱਖ ਦੀਆਂ ਸਮੱਸਿਆਵਾਂ ਨੂੰ ਨਹੀਂ ਸਮਝਦਾ ਤੇ ਚੌਧਰਪੁਣਾ ਪ੍ਰਧਾਨ ਹੈ, ਉਹ ਫਿਰ ਜ਼ੁਲਮ ਦੇ ਨੇੜੇ ਆ ਜਾਂਦਾ।
ਬਾਪੂ ਜੀ, ਤੁਸੀਂ ਉਸ ਦੌਰ 'ਚ ਐਕਟਿਵ ਰਹੇ ਹੋ, ਤੁਸੀਂ ਕੀ ਦੇਖਿਆ ਪੰਜਾਬ ਦੇ ਹਾਲਾਤ?
ਬੁਰਾ ਹਾਲ ਸੀ ਜੀ। ਬੰਦੇ ਦਾ ਪਤਾ ਹੀ ਨਹੀਂ ਲੱਗਦਾ ਸੀ ਵੀ ਮੈਂ ਸ਼ਾਮ ਨੂੰ ਘਰੇ ਆ ਜਾਊਂ।
ਸਵੇਰੇ ਜਾਂਦਾ ਸੀ, ਸ਼ਾਮ ਨੂੰ ਘਰੇ ਦਾ ਪਤਾ
ਨਹੀਂ ਆਉਂਦਾ ਸੀ, ਐਡਾ ਬੁਰਾ ਹਾਲ ਸੀ।
ਡਰ ਕਿਹਦੇ ਤੋਂ ਸੀ?
ਝੂਠੇ ਮੁਕਾਬਲਿਆਂ ਤੋਂ।
ਪੁਲਿਸ ਤੋਂ ਡਰ ਜ਼ਿਆਦਾ?
ਪੁਲਿਸ ਤੋਂ ਜ਼ਿਆਦਾ ਸੀ। ਅੱਤਵਾਦ ਫੈਲਾਇਆ ਗਿਆ ਸੀ। ਸ਼ਰੀਫ ਬੰਦਾ ਅੱਤਵਾਦ ਤੋਂ ਡਰੀ ਜਾਂਦਾ ਸੀ ਵੀ ਅੱਤਵਾਦ ਪਤਾ ਨਹੀਂ ਕੀ ਕਰ ਦੂ। ਅੱਤਵਾਦ ਸ਼ਬਦ ਸਰਕਾਰੀ ਸ਼ਬਦ ਹੁੰਦਾ ਹੈ, ਕਿਤੇ ਵੀ, ਭਾਵੇਂ ਇਟਲੀ ਚ ਆਵੇ, ਭਾਵੇਂ ਲੰਡਨ ਚ ਆਵੇ, ਭਾਵੇਂ ਅਮਰੀਕਾ ਚ ਆਵੇ, ਤੇ ਭਾਵੇਂ ਪੰਜਾਬ ਚ ਆ ਜਾਏ, ਤੇ ਭਾਵੇਂ ਉੜੀਸਾ ਚ ਆ ਜਾਏ, ਅੱਤਵਾਦ ਸਰਕਾਰੀ ਹੁੰਦਾ ਸਾਰਾ। ਇਹ ਸ਼ਬਦ ਬਾਕਾਇਦਾ।
ਸਰਕਾਰੀ ਖੜਾ ਕੀਤਾ ਗਿਆ
ਇਹ ਇਤਿਹਾਸ ਦਾ ਵਿਸ਼ਲੇਸ਼ਣ ਕਰਨ ਤੋਂ ਪਤਾ ਲੱਗਿਆ, ਸਾਰੀਆਂ ਕਿਤਾਬਾਂ ਦੇ ਵਿੱਚ ਲਿਖਦਾ ਵੀ ਇਹ ਜਿਹੜੇ ਅੱਤਵਾਦ ਵੱਖਵਾਦ ਸ਼ਬਦ ਆ, ਸਰਕਾਰੀ ਘੜੇ ਜਾਂਦੇ ਆ।
ਪੰਜਾਬ ਦੇ ਵਿੱਚ ਕਈ ਅੱਤਵਾਦ ਕਹਿ ਦਿੰਦੇ ਆ, ਕਈ ਖੜਕੂਵਾਦ ਕਹਿੰਦੇ ਆ।
ਹਾਂ, ਖਾੜਕੂਵਾਦ, ਅੱਤਵਾਦ, ਜਿਹੜੇ ਤਾਂ ਆਪਣੇ ਆਪ ਨੂੰ ਇਹਨਾਂ ਦੇ ਸ਼ਿਕਾਰ ਹੋ ਜਾਂਦੇ ਆ, ਉਹ ਤਾਂ ਆਪਦੇ ਆਪ ਨੂੰ ਖਾੜਕੂ ਕਹਿੰਦੇ ਆ। ਠੀਕ ਹੈ, ਸਰਕਾਰ ਉਹਦਾ ਨਾਂ ਕੀ ਕਹਿੰਦੀ ਆ?
ਸਰਕਾਰ ਅੱਤਵਾਦ ਕਹਿੰਦੀ।
ਉਹ ਅੱਤਵਾਦ ਕਹਿੰਦੀ ਵੀ ਇਹਨਾਂ ਨੇ ਅੱਤ ਚੱਕੀ ਹੋਈ ਹੈ। ਦੋ ਸ਼ਬਦ ਵੇਖੋ ਇਸੇ ਚੀਜ਼ ਵਾਸਤੇ ਕਿਵੇਂ ਘੜੇ ਆ। ਉਹਦੇ 'ਚ ਖਾੜਕੂ ਆ, ਉਹਦੇ ਅੱਤਵਾਦੀ ਨੇ। ਖਾੜਕੂ ਨੂੰ ਪਤਾ ਕੋਈ ਨਹੀਂ, ਜਿਹੜਾ ਆਪਣੇ ਆਪ ਨੂੰ ਖਾੜਕੂ ਕਹਿੰਦਾ, ਕਿ ਮੈਂ ਕਿਹਦਾ ਸ਼ਿਕਾਰ ਹੋ ਚੁੱਕਿਆ। ਕਿਉਂਕਿ ਬੰਦਾ ਇੰਨਾ ਸ਼ੈਤਾਨ ਨਹੀਂ, ਚਲਾਕ ਨਹੀਂ ਹੁੰਦਾ ਜਿੰਨਾ ਉਹਨੂੰ ਮੰਨਿਆ ਜਾਂਦਾ। ਸੁਭਾਵਿਕ ਬੱਚਾ 18-20 ਸਾਲ ਦਾ ਹੁੰਦਾ, ਕਿੱਥੇ ਤਾਂ ਉਹਨੂੰ ਆਪਾਂ ਪ੍ਰੋਪਰ ਗਾਈਡ ਕਰੀਏ, ਕਿੱਥੇ ਉਹਨੂੰ ਵਿਚਾਰੇ ਜਜ਼ਬਿਆਂ ਦੇ ਵਿੱਚ ਆਪਾਂ ਉਹਦਾ ਸ਼ੋਸ਼ਣ ਕਰ ਜਾਈਏ ਤੇ ਸ਼ਿਕਾਰ ਹੋ ਜਾਂਦਾ। ਇੰਨੀ ਕਹਾਣੀ, ਹੋਰ ਕੁਛ ਨਹੀਂ।
KPS Gill ਦੀ ਕੀ ਸਮਝਦੇ ਹੋ ਤੁਸੀਂ?
ਉਹ ਇਹਦਾ ਸ਼ਿਕਾਰ ਸੀ, ਉਹਨੂੰ ਸਮਝ ਹੀ ਨਹੀਂ ਸੀ ਮੈਂ ਕੀ ਕਰ ਰਿਹਾ।
ਪਰਸਨੈਲਿਟੀ ਕੀ ਸਮਝਦੇ ਹੋ?
ਕੁਛ ਪਰਸਨੈਲਿਟੀ ਨਹੀਂ ਸੀ ਉਹਦੇ 'ਚ, ਪਰਸਨੈਲਿਟੀ 'ਚ ਚੇਤਨਾ ਦੀ ਘਾਟ ਸੀ। ਬਿਊਰੋਕਰੈਟਿਕ ਹਉਮੈ ਬਹੁਤ ਆ ਗਈ। ਕਿਸੇ ਵੀ ਪਾਰਟੀ ਜਾਂਦਾ ਸੀ, ਸ਼ਰਾਬ ਲਾਜ਼ਮੀ ਪੀਂਦਾ ਸੀ, ਸ਼ਰੇਆਮ ਪੀਂਦਾ ਸੀ ਸ਼ਰਾਬ, ਇਹ 'ਚ ਕੋਈ ਸ਼ੱਕ ਨਹੀਂ ਜੀ।
ਤੁਹਾਨੂੰ ਸ਼ਰਾਬ ਪੀਂਦਾ ਸੀ?
ਸ਼ਰਾਬ ਪੀਂਦਾ ਸੀ, ਇਹ 'ਚ ਕੋਈ ਦੋ ਰਾਵਾਂ ਨਹੀਂ। ਜੇ ਕੋਈ ਕਹੇ ਨਹੀਂ ਪੀਂਦਾ ਸੀ, ਪੀਂਦਾ ਸੀ। ਹਰੇਕ ਬੰਦੇ ਨੇ ਕਿਹਾ ਵੀ ਸ਼ਰਾਬ ਪੀਂਦਾ ਸੀ। ਜਿੰਨੇ ਵੀ ਪੁਲਿਸ ਦੇ ਵਿੱਚ ਮਹਿਕਮੇ ਦੇ ਬੰਦੇ ਨੇ, ਉਹਨਾਂ ਨੇ ਕਿਹਾ ਜੀ ਹਾਂ ਸਾਹਿਬ ਸ਼ਰਾਬ ਪੀਂਦਾ ਹੁੰਦਾ ਸੀ।
ਫਿਰ ਉਹ
ਔਰ ਜਦੋਂ ਪੀ ਲੈਂਦਾ ਸੀ, ਸਾਰੇ ਬੰਦੇ ਡਰਦੇ ਸੀ ਵੀ ਹੁਣ ਕੋਈ ਭਾਣਾ ਨਾ ਵਰਤ ਜੇ।
ਕਿਹੋ ਜਿਹਾ ਭਾਣਾ?
ਜਿਹੜਾ ਸ਼ਰਾਬੀ ਤੋਂ ਵਰਤੀਂਦਾ, ਜੋ ਵੀ ਸ਼ਰਾਬੀ ਕਰ ਸਕਦਾ ਹੁੰਦਾ। ਇੱਕ ਵਾਰੀ ਬਹੁਤ ਵੱਡੀ ਅਫਸਰਾਂ ਦੀ ਪਾਰਟੀ ਸੀ ਜਲੰਧਰ ਦੇ ਵਿੱਚ।
ਕੇਸ ਵੀ ਚੱਲਿਆ ਮੇਰੇ ਖਿਆਲ, ਮੇਰੇ ਹਿਸਾਬ ਨਾਲ।
ਉਹਦਾ ਕੇਸ ਨਹੀਂ ਚੱਲਿਆ।
ਅੱਛਾ, ਤੁਸੀਂ ਜਲੰਧਰ, ਜਲੰਧਰ ਵਾਲੀ ਪਾਰਟੀ ਦਾ, ਉਹ ਚੰਡੀਗੜ੍ਹ 'ਚ ਸੀ ਜਿਹੜੀ ਪਾਰਟੀ ਦਾ ਕੇਸ।
ਹਾਂ, ਜਲੰਧਰ ਵਾਲੀ, ਹਾਂ, ਉਹ ਕਿਸੇ ਦੀ ਪਾਰਟੀ ਜਲੰਧਰ ਖਾਣ ਪੀਣ ਸਾਂਝਾ ਹੋ ਗਿਆ, ਵਿੱਚੇ ਪਰਿਵਾਰ ਸੀ।
ਹਾਂ।
ਜਦੋਂ ਪਰਿਵਾਰ ਸੀ ਤੇ ਕੁਝ ਬੰਦੇ ਅਫਸਰ ਸਿਆਣੇ ਸੀ, ਉਹਨਾਂ ਨੇ ਕਿਹਾ ਵੀ ਕੰਮ ਤਾਂ ਭੈੜਾ ਹੋ ਗਿਆ ਭਾਈ। ਉਹਨਾਂ ਨੇ ਪੌੜੀ ਲਾ ਕੇ ਬਾਹਰ ਦੀ ਬਾਹਰ ਜਨਾਨੀਆਂ ਕੱਢੀਆਂ, ਗੇਟ ਵਿੱਚ ਦੀ ਨਹੀਂ ਕੱਢੀਆਂ।
ਇਹ ਗੱਲ ਹੋਈ ਸੀ ਜਲੰਧਰ, KPS Gill party ਦੇ ਵਿੱਚ ਸੀ
ਹਾਂਜੀ, ਪਾਰਟੀ ਦੇ ਵਿੱਚ ਸੀ ਉਹ ਚ, ਬਾਹਰ ਦੀ ਬਾਹਰ ਜਨਾਨੀਆਂ ਕੱਢੀਆਂ, ਪਤਾ ਨਹੀਂ ਕੀ ਹੋ ਜੇ।
ਸ਼ਰਾਬ। ਇੱਕ ਚੰਡੀਗੜ੍ਹ ਵਾਲਾ ਵੀ ਕੇਸ ਸੀ ਰੂਪਨ ਦਿਓਲ ਦਾ।
ਉਹ ਵੱਖਰਾ ਸੀ ਰੂਪ, ਉਹ ਆਇਆ ਸੀ ਵੀ ਉਹ ਵੀ ਪਾਰਟੀ ਸੀ। ਵੇਖੋ, IAS, senior IAS, chief secretary ਦੇ ਰੈਂਕ ਤੱਕ ਜਾਣ ਵਾਲੀ, ਠੀਕ ਹੈ, ਤੇ ਉੱਥੇ ਸ਼ਰਾਬ ਪੀਤੀ ਜਾਂਦੀ ਹੈ ਤੇ ਉਸ ਜਗ੍ਹਾ ਤੇ ਬੰਦੇ ਦੇ ਸਧਾਰਨ ਥੱਪੜ ਜਾਂ ਹੱਥ ਲਾਇਆ ਜਾਂਦਾ, ਜਿੱਥੇ ਪੰਜਾਬੀ ਬੰਦੇ ਆਪਣੀ ਪੰਜਾਬ ਦੇ ਇਥੋਸ ਅਨੁਸਾਰ ਆਪਾਂ ਉਹਨੂੰ ਕੋਈ ਡੀਸੈਂਸੀ ਨਹੀਂ ਕਹਿੰਦੇ।
ਪੱਟ ਤੇ ਹੱਥ ਲਾਇਆ
ਜਿੱਥੇ ਕਿਤੇ ਵੀ ਲੱਗਿਆ ਹੋਵੇ, ਪੱਟ ਤੇ ਲਾਈਏ, ਪਿਛਲੇ ਪਾਸੇ ਲਾਏ ਹੋਵੇ, ਬੈਕ ਤੇ ਲਾਈਏ, ਹਿੱਕ ਤੇ ਲਾਈਏ, ਜਿੱਥੇ ਕਿਤੇ ਕੋਈ ਬੰਦਾ ਹੱਥ ਲਾਵੇ, ਉਹ ਵੀ ਪਾਰਟੀ ਦੇ ਵਿੱਚ,
ਪਾਰਟੀ ਦੇ ਵਿੱਚ।
ਤੇ ਉਹਨੂੰ ਕੋਈ ਉਹਦੀ ਕੋਈ ਸਲਾਹਤਾ ਸਰਾਹਨਾ ਨਹੀਂ ਕੀਤੀ ਜਾਂਦੀ, ਜਿਹਨੂੰ ਕਹਿੰਦੇ ਵੀ ਐਪਰੀਸ਼ੀਏਟ ਨਹੀਂ ਕੀਤਾ ਜਾਂਦਾ। ਉੱਥੇ ਗੱਲ ਚੱਲੀ, ਸਾਰੇ ਹਾਹਾਕਾਰ ਮਚ ਗਈ। ਗਵਰਨਰ ਨੂੰ ਵੀ ਕਹਿਣਾ ਪਿਆ ਉਸ ਵਕਤ ਜਿਹੜਾ ਗਵਰਨਰ ਸੀ ਵੀ ਇਹੋ ਜਿਹੀਆਂ ਪਾਰਟੀਆਂ ਤੋਂ ਗੁਰੇਜ਼ ਕਰਿਆ ਕਰੋ।
ਉਸ ਟਾਈਮ ਦੇ ਗਵਰਨਰ ਨੇ ਗੱਲ ਕਹੀ ਸੀ।
ਹਾਂ, ਗਵਰਨਰ ਨੇ ਕਹੀ ਸੀ ਵੀ ਇਹੋ ਜਿਹੀਆਂ ਪਾਰਟੀ ਤੋਂ ਗੁਰੇਜ਼ ਕਰਿਆ ਕਰੋ, ਚੰਗਾ ਨਹੀਂ ਲੱਗਦਾ, ਚੰਗੇ ਨਹੀਂ ਲੱਗਦੇ। ਇੱਕ ਪਾਸੇ ਪਾਰਟੀਆਂ ਕਰਦੇ ਹੋ, ਉਹ ਪੰਜਾਬ 'ਚ ਅੱਤਵਾਦ ਆ, ਕਮਾਲ ਨਹੀਂ, ਅਫਸਰ ਪਾਰਟੀਆਂ ਕਰਦੇ ਨੇ, ਹਾਂਜੀ, ਮੌਜਾਂ, ਹਾਂਜੀ, ਪੰਜਾਬ 'ਚ ਅੱਤਵਾਦ ਹੈ, ਲੋਕੀ ਮਰ ਰਹੇ ਨੇ।
ਅਫਸਰ ਪਾਰਟੀਆਂ ਕਰ ਰਹੇ ਨੇ, ਮੌਜਾਂ ਕਰ ਰਹੇ ਹੋ।
ਆ ਵੀ ਵੇਖੋ ਘਰਾਂ ਤੋਂ।
ਲੋਕੀ 7 ਵਜੇ ਤੋਂ ਬਾਅਦ ਘਰਾਂ ਨੂੰ ਬਾਹਰ ਨਹੀਂ ਨਿਕਲ।